ਲੁਧਿਆਣਾ ਵਿਖੇ ਅੱਜ ਕਾਰੋਬਾਰੀਆਂ ਨੇ ਇੱਕ ਪ੍ਰੈਸ ਕਾਨਫਰੰਸ ਕਰ ਚੋਣ ਕਮਿਸ਼ਨਰ ਤੋਂ ਮੈਨੀਫੈਸਟੋ ਨੂੰ ਲੀਗਲ ਡਾਕੂਮੈਂਟ ਬਣਾਉਣ ਦੀ ਕੀਤੀ ਮੰਗ। ਕਿਹਾ, ਕਾਨੂੰਨ ਬਣਨਾ ਚਾਹੀਦਾ ਹੈ ਤਾਂ ਕਿ ਜੋ ਲੀਡਰ ਆਪਣੇ ਕੀਤੇ ਵਾਅਦੇ ਕਰਨ ਪੂਰੇ। ਕਾਰੋਬਾਰੀਆਂ ਨੇ ਦੱਸੀਆਂ ਮੰਗਾਂ, ਪਾਰਟੀ ਨੂੰ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਜੋੜਨ ਦੀ ਕੀਤੀ ਅਪੀਲ।
ਅੱਜ ਚੈਂਬਰ ਵੱਲੋਂ ਇਹ ਮੀਟਿੰਗ ਕੀਤੀ ਗਈ, ਜਿਹਦੇ 'ਚ ਇਲੈਕਸ਼ਨ ਮੈਨੀਫੈਸਟੋ ਡਿਸਕਸ ਕੀਤਾ ਗਿਆ, ਕਿਉਂਕਿ ਜਿੱਦਾਂ ਸਾਰਿਆਂ ਨੂੰ ਪਤਾ ਹੈ ਵੀ ਇਲੈਕਸ਼ਨ ਔਨ ਕਾਰਡਸ ਹੈ ਔਰ ਹਰ ਪਾਰਟੀ ਆਪਣੀ ਇਲੈਕਸ਼ਨ ਮੈਨੀਫੈਸਟੋ ਰਿਲੀਜ਼ ਕਰੇਗਾ। ਸੋ ਇਹਦੇ ਲਈ ਅਸੀਂ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ, ਸਾਰਿਆਂ ਨੂੰ ਕੁਝ ਪੁਆਇੰਟ ਲਿਖ ਕੇ ਭੇਜੇ। ਉਹਦੇ 'ਚ ਸਭ ਤੋਂ ਜ਼ਰੂਰੀ ਜਿਹੜਾ ਤਰਤਾਲੀ ਬੀ ਇਨਕਮ ਟੈਕਸ ਦਾ ਇਸ਼ੂ ਹੈ ਵੀ ਉਹਨੂੰ ਦੁਬਾਰਾ ਇੰਡਸਟਰੀ ਨਾਲ ਬੈਠ ਕੇ ਉਹਨੂੰ ਸਿੰਪਲੀਫਾਈ ਕੀਤਾ ਜਾਏ। ਇਸ ਤੋਂ ਇਲਾਵਾ ਐਮਐਸਐਮਈ ਦੀਆਂ ਬਹੁਤ ਸਾਰੀਆਂ ਸਕੀਮਾਂ ਬਾਰਾਂ ਦੇ ਕਰੀਬ, ਜਿਹੜੀਆਂ ਇਫੈਕਟਿਵ ਨਹੀਂ ਹੈਗੀਆਂ। ਉਹਦਾ ਕਾਰਨ ਇਹ ਹੈ ਵੀ ਐਮਐਸਐਮਈ ਮੰਤਰਾਲੇ ਦਾ ਬਜਟ ਬਹੁਤ ਘੱਟ ਹੈ। ਸੋ ਅਸੀਂ ਇਹ ਕਿਹਾ ਵੀ ਮੈਨੀਫੈਸਟੋ 'ਚ ਪਾਇਆ ਜਾਏ ਵੀ ਐਮਐਸਐਮਈ ਮੰਤਰਾਲੇ ਦਾ ਬਜਟ ਵਧਾਇਆ ਜਾਏ ਔਰ ਉਹ ਸਕੀਮਾਂ ਨੂੰ ਐਕਟਿਵ ਕੀਤਾ ਜਾਏ, ਤਾਂ ਕਿ ਜਿਹੜੀ ਇੰਡੀਆ ਦੀ ਐਮਐਸਐਮਈ ਹੈ ਉਹ ਫਲੋਰਿਸ਼ ਕਰ ਸਕੇ, ਉਹਨਾਂ ਨੂੰ ਐਕਸਪੋਰਟ ਕਰਨ ਲਈ, ਉਹਨਾਂ ਨੂੰ ਆਪਣੇ ਪ੍ਰੋਡਕਟ ਮਾਰਕੀਟ ਕਰਨ ਲਈ ਜ਼ਿਆਦਾ ਐਵੀਨਿਊਜ਼ ਮਿਲ ਸਕਣ।
ਸਰ, ਵਿਸ਼ੇਸ਼ ਪਾਰਟੀ ਨੂੰ ਕਿ ਸਾਰੀ ਪਾਰਟੀਆਂ ਨੂੰ ਅਪੀਲ ਕੀਤੀ ਗਈ ਹੈ?
ਅਸੀਂ ਨਾਨ ਪੋਲੀਟੀਕਲ ਬਾਡੀ ਹਾਂ, ਅਸੀਂ ਸਾਰੀਆਂ ਪਾਰਟੀਆਂ ਨੂੰ ਸੇਮ ਆਪਣਾ ਮੈਨੀਫੈਸਟੋ ਭੇਜ ਰਹੇ ਹਾਂ ਔਰ ਨਾਲ ਹੀ ਅਸੀਂ ਸੁਪਰੀਮ ਕੋਰਟ ਨੂੰ ਔਰ ਮਾਨਯੋਗ ਜਿਹੜੀ ਇਲੈਕਸ਼ਨ ਕਮਿਸ਼ਨ ਹੈ, ਉਹਨਾਂ ਨੂੰ ਇਹ ਰਿਕੁਐਸਟ ਕੀਤੀ ਹੈ ਵੀ ਜਿਹੜਾ ਮੈਨੀਫੈਸਟੋ ਹੋਵੇ, it should be a legal document. ਵੀ ਪਾਰਟੀਆਂ ਮੈਨੀਫੈਸਟੋ 'ਚ ਕੁਝ ਲਿਖ ਦਿੰਦੀਆਂ, ਬਾਅਦ 'ਚੋਂ ਪੂਰਾ ਨਹੀਂ ਕਰਦੀਆਂ। ਉਹ ਸੀਨ ਨਹੀਂ ਹੋਣਾ ਚਾਹੀਦਾ। ਜੋ ਵੀ ਮੈਨੀਫੈਸਟੋ ਕੋਈ ਪਾਰਟੀ ਲਿਖ ਕੇ ਦਿੰਦੀ ਹੈ, ਇੱਕ ਤਾਂ ਉਹਦਾ ਫਾਈਨੈਂਸ਼ੀਅਲ ਬੈਕਅਪ ਚਾਹੀਦਾ ਵੀ ਉਹਦੇ ਪੈਸੇ ਕਿੱਥੋਂ ਆਉਣਗੇ, ਦੂਸਰਾ ਉਹ ਇੱਕ ਲੀਗਲ ਡਾਕੂਮੈਂਟ ਚਾਹੀਦਾ ਤਾਂ ਕਿ ਜਿਹੜਾ ਪਾਰਟੀ ਕੁਝ ਵੀ ਅਨਾਉਂਸ ਕਰਕੇ ਵੋਟਾਂ ਲੈਂਦੀ ਹੈ, ਉਹ ਬਾਅਦ 'ਚ ਆਪਣੇ ਵਾਅਦੇ ਪੂਰੇ ਕਰੇ।
ਸਰ, ਇੰਡਸਟਰੀ ਦੀ ਗੱਲ ਕਰੀਏ ਤੇ ਇਸ ਟਾਈਮ ਤੁਹਾਨੂੰ ਲੱਗਦਾ ਹੈ ਕਿ ਗਰੋਥ ਆ ਰਹੀ ਹੈ ਜਾਂ ਪਾਰਟੀਆਂ ਕਰਨਗੀਆਂ ਕੁਛ?
ਦੇਖੋ, ਇਹਦਾ ਬੜਾ ਕੰਪੀਟੀਸ਼ਨ ਹੈ ਜਿਹੜਾ ਇੰਡਸ ਇੰਡੀਆ ਕੋਲ ਬੜਾ ਅੱਛਾ ਟਾਈਮ ਹੈ। ਆਉਣ ਵਾਲਾ ਜਿਹੜਾ ਇੱਕ ਦਹਾਕਾ ਹੈ, ਉਹ ਇੰਡੀਆ ਦਾ। ਜੇ ਕੋਈ ਅੱਛੀਆਂ ਪਾਲਿਸੀਜ਼ ਬਣ ਜਾਣ, ਅੱਛਾ ਮੈਨੀਫੈਸਟੋ ਆ ਜਾਏ, ਤਾਂ ਵੀ can do wonders.
Election manifesto ਜਿਹਨੂੰ ਕਿਹਾ ਜਾ ਰਿਹਾ ਲੀਗਲ ਡਾਕੂਮੈਂਟ ਬਣਾਇਆ ਜਾਵੇ, ਹੋਰ ਕੀ ਡਿਮਾਂਡ ਹੈ ਸਰ?
ਅ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਦੀਦਾਰਜੀਤ ਸਿੰਘ, Vice President, Chamber of Industrial and Commercial Undertaking, C I C U. Election mode 'ਚ ਕੰਟਰੀ ਜਾ ਚੁੱਕੀ ਹੈ ਸਾਡੀ ਔਰ ਸਾਡੀ ਸੁਜੈਸ਼ਨ ਜਿੱਦਾਂ ਹੁਣ ਰੂਲਿੰਗ ਗਵਰਨਮੈਂਟ ਜਾਂ ਜਿਹੜੀਆਂ ਓਪੋਨੈਂਟ ਪਾਰਟੀਆਂ ਹੈਗੀਆਂ ਨੇ, ਉਹਨਾਂ ਨੇ ਆਪਣੇ ਮੈਨੀਫੈਸਟੋਸ ਰਿਲੀਜ਼ ਕਰਨੇ ਆ ਔਰ ਮੈਨੀਫੈਸਟੋ ਦੇ ਵਿੱਚ ਇੱਕ ਇੰਡਸਟਰੀ ਦੇ ਲਈ, ਟ੍ਰੇਡ ਲਈ ਇੱਕ ਮੈਂ ਇੱਕ ਸੁਜੈਸ਼ਨ ਸਾਡੀ ਹੈਗੀ ਹੈ ਜਿਹੜੀ ਇੱਕ ਬਹੁਤ ਵੱਡੀ ਸੁਜੈਸ਼ਨ, ਬੜਾ ਵੱਡਾ ਸਕਸੈਸ ਮਾਡਲ ਹੈਗਾ। ਜਿੱਦਾਂ ਤਾਈਵਾਨ ਦੇ ਵਿੱਚ ਇੱਕ ਆਰਗੇਨਾਈਜੇਸ਼ਨ ਸਪੋਰਟ ਕਰ ਰਹੀ ਹੈ ਟਾਈਟਰਾ, ਕੋਰੀਆ 'ਚ ਕਰ ਰਹੀ ਆ ਕੋਮਾ, ਐਂਡ ਜਾਪਾਨ 'ਚ ਜਾਇਕਾ ਹੈਗੀ ਆ, ਜਿਹੜੇ ਕਿ ਪਿਓਰਲੀ ਇੰਡਸਟਰੀ ਨੂੰ ਪ੍ਰਮੋਟ ਕਰਨ ਲਈ, ਟ੍ਰੇਡ ਨੂੰ ਪ੍ਰਮੋਟ ਕਰਨ ਲਈ ਸਪੋਰਟ ਕਰਦੇ ਆ। ਜਿੰਨੀਆਂ ਵੀ ਇੰਟਰਨੈਸ਼ਨਲ ਐਮਬੈਸੀਜ਼ ਜਾਂ ਜਿਹੜੇ ਮਿਸ਼ਨਸ ਹੈਗੇ ਆ ਸਾਡੀ ਕੰਟਰੀ ਦੇ ਅਲੱਗ ਕੰਟਰੀਜ਼ ਦੇ ਵਿੱਚ, ਉਹ ਉਹਨਾਂ ਦੇ ਵਿੱਚ ਇੱਕ ਡਿਪਾਰਟਮੈਂਟ, ਇੱਕ ਬਾਡੀ ਅਲੱਗ ਤੋਂ ਉਹਦਾ ਆਫਿਸ ਹੋਣਾ ਚਾਹੀਦਾ। ਜਿੱਦਾਂ ਟਾਈਟਰਾ ਦਾ ਇੰਡੀਆ 'ਚ ਹੈਗਾ ਤਾਈਵਾਨ ਗਵਰਨਮੈਂਟ ਵੱਲੋਂ। ਉਹ ਕੀ ਕਰਦੇ ਨੇ? ਮੈਚ ਮੇਕਿੰਗ ਕਰਦੇ ਆ। ਉਹਨਾਂ ਦੇ ਪ੍ਰੋਡਕਟ ਕਿਹੜੀ ਕਿਹੜੀ ਕੰਪਨੀ ਕੀ ਬਣਾ ਰਹੀ ਆ ਤੇ ਇੱਥੇ ਉਹਦੀ ਐਪਲੀਕੇਸ਼ਨ ਤੇ ਯੂਜ਼ਸ ਕਿੱਥੇ ਆ, ਉਹਨਾਂ ਨੂੰ ਕਨੈਕਟ ਕਰਕੇ ਉਹਨਾਂ ਦੀਆਂ ਵਰਚੁਅਲ ਮੀਟਿੰਗਸ ਜਾਂ ਫਿਜ਼ੀਕਲ ਮੀਟਿੰਗਸ ਅਰੇਂਜ ਕਰਦੇ ਆ। ਸਾਡੀ ਕੰ ਜਿਹੜੀ ਗਵਰਨਮੈਂਟ, ਅਪਕਮਿੰਗ ਗਵਰਨਮੈਂਟ ਨੂੰ ਵੀ ਆਪਣੇ ਮੈਨੀਫੈਸਟੋ 'ਚ ਇਹ ਲੈਣਾ ਚਾਹੀਦਾ ਕਿ ਇੰਡੀਆ ਦੀ ਵੀ ਇੱਕ ਇੱਦਾਂ ਦੀ ਇੱਕ ਬਾਡੀ ਡਿਵੈਲਪ ਹੋਵੇ, ਤਿਆਰ ਹੋਵੇ, ਜਿਹੜੀ ਇਨ ਕੋਆਰਡੀਨੇਸ਼ਨ ਵਿਦ ਇੰਟਰਨੈਸ਼ਨਲ ਜਿਹੜੀਆਂ ਸਾਡੀ ਮਿਸ਼ਨਸ ਜਾਂ ਐਮਬੈਸੀਜ਼ ਦੇ ਵਿੱਚ, ਉੱਥੇ ਦੀਆਂ ਕੰਟਰੀਜ਼ ਦੇ ਵਿੱਚ ਪ੍ਰੋਡਕਟ ਨੂੰ ਆਇਡੈਂਟੀਫਾਈ ਕਰੇ, ਰਿਕੁਆਇਰਮੈਂਟ ਨੂੰ ਆਇਡੈਂਟੀਫਾਈ ਕਰੇ ਤੇ ਇੱਥੋਂ ਸਾਡੇ ਮੈਨੂਫੈਕਚਰਰਸ ਨੂੰ ਇੱਕ ਪਲੇਟਫਾਰਮ ਦੇਵੇ, ਤਾਂ ਕਿ ਕਨੈਕਟ ਕਰਕੇ, ਮੈਚ ਮੇਕਿੰਗ ਕਰਕੇ ਸਾਡੇ ਜਿਹੜੀ ਪੰਜਾਬ ਦੀ, ਲੁਧਿਆਣੇ ਦੀ ਜਾਂ ਇੰਡੀਆ ਦੀ ਇੰਡਸਟਰੀ ਨੂੰ ਹੋਰ ਗਰੋ ਕੀਤਾ ਜਾਵੇ। ਆਉਣ ਵਾਲੇ ਟਾਈਮ 'ਚ ਇੰਡੀਆ ਇੱਕ global low cost profit manufacturing ਦੀ ਗਲੋਬਲ ਹੱਬ ਬਣਨ ਜਾ ਰਿਹਾ ਵਾ। ਅਗਰ ਉਹਦੇ ਵਿੱਚ ਸਾਡੇ ਇੰਡੀਆ ਦੇ ਪ੍ਰੋਡਕਟ ਬਣਨਗੇ ਤੇ ਸਹੀ ਤਰੀਕੇ ਵਿਕਣਗੇ, ਨਹੀਂ ਤਾਂ ਅਲਟੀਮੇਟਲੀ ਇਕੋਨਮੀ ਉੱਪਰ ਨਹੀਂ ਜਾਏਗੀ। ਔਰ ਜਿਹੜਾ ਕਰੰਟ ਪ੍ਰਾਈਮ ਮਿਨਿਸਟਰ ਦਾ ਮਿਸ਼ਨ ਹੈਗਾ ਕਿ ਅਸੀਂ ਗਲੋਬਲ ਡਿਵੈਲਪਡ ਕੰਟਰੀ ਇੰਡੀਆ ਨੂੰ ਲੈ ਕੇ ਜਾਣਾ, ਤਾਂ ਉਹਦੇ ਵਿੱਚ ਇਹਦਾ ਬਹੁਤ ਵੱਡਾ ਰੋਲ ਹੋਏਗਾ। ਮੈਚ ਮੇਕਿੰਗ ਇਹ ਬਾਡੀਜ਼ ਅਗਰ ਕਰਨਗੀਆਂ, ਇਨਵੈਸਟ ਪੰਜਾਬ ਆਵੇ, ਉਹਦੇ 'ਚ ਗਵਰਨਮੈਂਟ ਆਫ ਇੰਡੀਆ ਆਵੇ, ਤੇ ਬਹੁਤ ਬੈਨੀਫਿਟ ਹੋਏਗਾ। ਔਰ ਸੈਕਿੰਡ ਜਿਹੜਾ ਫੋਰਟੀ ਥ੍ਰੀ ਬੀ ਹੈਗਾ, ਉਹਦੇ ਵਿੱਚ ਟ੍ਰੇਡਰਸ ਨੂੰ ਵੀ ਇਨਵੋਲਵ ਕੀਤਾ ਜਾਵੇ, because eighty percent ਕੋਈ ਵੀ ਮੈਨੂਫੈਕਚਰਰ ਆਪਣਾ ਪ੍ਰੋਡਕਟ ਬਣਾਉਂਦਾ, ਉਹ ਅੱਸੀ ਪਰਸੈਂਟ ਟ੍ਰੇਡਰਸ ਨੂੰ ਦਿੰਦਾ। ਅਗਰ ਟ੍ਰੇਡਰਸ ਨੂੰ ਸੈਕੰਡਰੀ ਮੋਡ 'ਤੇ ਲਿੱਤਾ ਜਾਊਗਾ ਕਿ ਟ੍ਰੇਡਰ ਦੀ ਪੇਮੈਂਟ ਅਸੀਂ ਨਹੀਂ ਦੇਣੀ ਹੈਗੀ, ਸਿਰਫ ਮੈਨੂਫੈਕਚਰਰ ਦੀ, ਜਿਹੜਾ ਮਾਈਕਰੋ ਜਾਂ ਸਮਾਲ ਸਕੇਲ ਵਾਲੇ ਦੀ ਦੇਣੀ ਹੈ, ਜਿਹੜਾ ਉਦਯਮ 'ਚ ਰਜਿਸਟਰਡ ਹੈਗਾ, ਤੇ ਉਹ ਅਗਰ ਉਹਦੀ ਦੇਣੀ ਹੈ, ਟ੍ਰੇਡਰ ਕਿੱਥੋਂ ਪੈਸਾ ਲੈ ਕੇ ਆਏਗਾ? ਅਗਰ ਟ੍ਰੇਡਰ ਦਾ ਮਾਰਜਨ ਹਮੇਸ਼ਾ ਥਿਨ ਹੁੰਦਾ, ਸਾਰਿਆਂ ਨੂੰ ਪਤਾ ਹੈਗਾ। ਅਗਰ ਟ੍ਰੇਡਰ ਦੇ ਕੋਲ ਫਾਈਨੈਂਸ਼ੀਅਲ ਕ੍ਰਾਈਸਿਸ ਆ ਜਾਏਗਾ ਤਾਂ ਅਲਟੀਮੇਟਲੀ ਉਹ ਆਪਣੇ ਸਪਲਾਇਰ ਨੂੰ ਨਹੀਂ ਦੇ ਪਾਏਗਾ, ਔਰ ਜਿਹੜੇ ਅੱਸੀ ਪਰਸੈਂਟ ਉਹਦੇ ਸਪਲਾਇਰ ਹੈਗੇ ਨੇ, ਉਹ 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 ਫਿਰ ਇੱਕ ਚੇਨ, ਜਿਹੜਾ ਪਰਪਸ ਹੈਗਾ ਗਵਰਨਮੈਂਟ ਦਾ ਸਾਈਕਲ ਨੂੰ ਚਲਾਉਣ ਲਈ, ਟ੍ਰੇਡਰ ਇੱਕ ਬਹੁਤ ਵੱਡਾ ਕੈਟਲਿਸਟ ਹੈਗਾ। ਟ੍ਰੇਡਰ ਨੂੰ ਇੱਕ ਪ੍ਰੋਮੀਨੈਂਟ ਪੋਜੀਸ਼ਨ ਦਿੱਤੀ ਜਾਵੇ, ਟ੍ਰੇਡਰ ਨੂੰ ਵੀ ਸਾਡੀ ਪੇਮੈਂਟ ਜਿਹੜੀ ਆ ਦੇਣ ਦੀ ਲਾਇਬਿਲਿਟੀ ਹੋਵੇ, ਤਾਂ ਕਿ ਇਹ ਗਵਰਨਮੈਂਟ ਦਾ ਜਿਹੜਾ ਸੋਚ ਹੈਗੀ ਆ, ਉਹਦਾ ਪ੍ਰੋਪਰ ਸਾਈਕਲ ਬਣ ਸਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਰਬਜੀਤ ਸਿੰਘ ਹਾਂ ਜੀ, ਐਕਸਪੋਰਟ ਕਮੇਟੀ ਦਾ ਕੋ ਕਨਵੀਨਰ ਹਾਂ ਜੀ। ਬੇਸਿਕਲੀ ਡੈਡੀਕੇਟਿਡ ਫਰੇਟ ਕੋਰੀਡੋਰ ਬਣ ਚੁੱਕਿਆ ਹੈ, ਲੁਧਿਆਣੇ ਤੋਂ ਬਣ ਰਿਹਾ ਹੈ ਜੀ। ਸਾਡੀ ਰਿਕੁਐਸਟ ਸੈਂਟਰ ਗਵਰਨਮੈਂਟ ਨੂੰ ਹੈ ਕਿ ਆਪਣੇ ਜਿਹੜੇ ਅ, ਜਿਹੜੀ ਆਪਣੇ ਮੈਨੀਫੈਸਟ ਹੈਗੇ ਨੇ, ਉਹਦੇ ਵਿੱਚ ਐਡ ਕਰਨ ਕਿ ਜਿਹੜਾ ਪੰਜ ਤੋਂ ਛੇ ਦਿਨ ਇਸ ਵੇਲੇ ਸਾਡੇ ਕੰਟੇਨਰਸ ਨੂੰ ਜਿਹੜੇ ਐਕਸਪੋਰਟ ਲੋਡਡ ਨੇ ਉਹਨਾਂ ਨੂੰ ਲੱਗ ਰਿਹਾ, ਉਹਨੂੰ ਦੋ ਦਿਨ ਦੇ ਵਿੱਚ, ਅਠਤਾਲੀ ਘੰਟਿਆਂ ਦੇ ਵਿੱਚ ਪੋਰਟ ਦੇ ਉੱਤੇ ਪਹੁੰਚਾਇਆ ਜਾਵੇ, ਤਾਂ ਕਿ ਜਿਹੜੀ ਐਕਸਪੋਰਟ ਦੀ ਫਾਸਟ ਜਿਹੜੀ ਮੂਵਮੈਂਟ ਆ, ਉਹ ਬਹੁਤ ਜ਼ਿਆਦਾ ਫਾਸਟ ਹੋ ਜਾਏ।
ਜਿੰਨੀਆਂ ਵੀ ਸਕੀਮਸ ਹੈਗੀਆਂ, ਉਹਦੇ ਬਾਰੇ ਅਸੀਂ ਸੀਆਈਸੀਯੂ ਵੱਲੋਂ ਰਿਕੁਐਸਟ ਕਰਨਾ ਚਾਹਾਂਗੇ ਕਿ ਜਿਹੜੇ ਮੈਨੀਫੈਸਟੋ ਹੈ ਪਾਰਟੀਆਂ ਦੇ, ਉਹਨਾਂ 'ਚ ਇੰਕਲੂਡ ਕੀਤਾ ਜਾਏ ਕਿ ਐਮਐਸਐਮਈ ਸਕੀਮਸ ਦੇ ਵਿੱਚ ਕਾਫੀ ਕੰਟਰੋਵਰਸ਼ੀਅਲ ਪੁਆਇੰਟਸ ਹੈਗੇ ਆ, ਜਿਵੇਂ ਕਿ ਇੱਕ ਡੈਲੀਗੇਸ਼ਨ ਕੋਈ ਐਕਸਪੋਰਟ ਦੇ ਜਾਂ ਐਗਜ਼ੀਬਿਸ਼ਨਸ ਦੇ ਜਿਹੜੀ ਸਬਸਿਡੀ ਮਿਲਦੀ ਹੈ, ਉਹਦੇ 'ਚ ਉਨੱਤੀ ਮਾਰਚ ਤੱਕ ਮੰਗਿਆ ਜਾ ਰਿਹਾ ਵੀ ਅਗਲੇ ਫਾਈਨੈਂਸ਼ੀਅਲ ਈਅਰ ਦੇ ਵਿੱਚ ਤੁਸੀਂ ਕਿ ਕਦੋਂ ਕਦੋਂ ਕਿਹੜਾ ਡੈਲੀਗੇਸ਼ਨ ਲੈ ਕੇ ਜਾਣਾ, ਉਹਦੀ ਹੁਣੇ ਇਨਫੋਰਮੇਸ਼ਨ ਦਿਓ। It is not practically feasible. ਤੇ ਉਹ ਜਿਵੇਂ ਪਹਿਲਾਂ ਸਿਸਟਮ ਚੱਲ ਰਿਹਾ ਸੀਗਾ ਕਿ ਜਦੋਂ ਐਗਜ਼ੀਬਿਸ਼ਨ ਹੈਗੀ ਆ, ਉਸ ਤੋਂ ਥੋੜਾ ਟਾਈਮ ਪਹਿਲਾਂ ਦੋ ਮਹੀਨੇ ਤੱਕ ਜੇ ਤੁਸੀਂ ਇੰਟੀਮੇਟ ਕਰ ਦਿੰਦੇ ਹੋ। ਐਦਾਂ ਹੀ ਇੱਕ credit link capital subsidy scheme ਹੈ, ਉਹ ਬੰਦ ਕੀਤੀ ਹੋਈ ਹੈ ਚਾਰ ਸਾਲ ਤੋਂ। ਉਹਦੇ 'ਚ ਇੱਕ ਕਰੋੜ ਤੱਕ ਦੀ ਇਨਵੈਸਟਮੈਂਟ ਤੇ ਪੰਦਰਾਂ ਪਰਸੈਂਟ ਸਬਸਿਡੀ ਮਿਲਦੀ ਹੁੰਦੀ ਸੀ, ਪੰਦਰਾਂ ਲੱਖ ਰੁਪਏ, ਤੇ ਟੈਕਸਟਾਈਲ 'ਚੋਂ ਟਫ ਸਕੀਮ ਹੁੰਦੀ ਸੀਗੀ। ਉਹਨੂੰ ਰਿਵਾਈਵ ਕੀਤਾ ਜਾਏ, ਵਿਦ ਦੋ ਕਰੋੜ ਦੀ ਲਿਮਿਟ ਕੀਤੀ ਜਾਏ ਔਰ ਉਹਦੇ 'ਚ ਵੀਹ ਪਰਸੈਂਟ ਸਬਸਿਡੀ, ਤਾਂ ਕਿ ਚਾਲੀ ਲੱਖ ਰੁਪਏ ਤੱਕ ਜਿਹੜਾ ਇਨਫਰਾਸਟ੍ਰਕਚਰ ਹੈ ਉਹਨੂੰ ਅਪਗ੍ਰੇਡ ਕਰਨ ਵਾਸਤੇ ਸਬਸਿਡੀ ਮਿਲ ਸਕੇ। ਪਲੱਸ ਐਮਐਸਐਮਈ ਸਕੀਮਸ ਨੂੰ ਸੌਖਾ ਕੀਤਾ ਜਾਏ ਤਾਂ ਕਿ ਉਹ ਐਮਐਸਐਮਈ ਉਹਦਾ ਬੈਨੀਫਿਟ ਲੈ ਸਕੇ ਔਰ ਪਲੱਸ ਪ੍ਰਾਈਵੇਟ ਇੰਡਸਟਰੀਅਲ ਏਰੀਆ ਜਿਹੜੇ ਆ, ਉੱਥੇ ਵੀ ਇਨਫਰਾਸਟ੍ਰਕਚਰ ਡਿਵੈਲਪਮੈਂਟ ਕਰਨ ਦਾ ਫੰਡ ਕ੍ਰੀਏਟ ਕੀਤਾ ਜਾਏ।
Thank you, ਸਤਿ ਸ਼੍ਰੀ ਅਕਾਲ ਜੀ। ਅ, ਮੈਂ ਜਸਵਿੰਦਰ ਭੋਗਲ, ਸੀਸੋ ਆਰਗੇਨਾਈਜ਼ਿੰਗ ਸੈਕਟਰੀ। ਉਪਕਾਰ ਜੀ ਨੇ ਜੋ ਅ, ਆਪਣੇ ਓਪਨਿੰਗ ਰਿਮਾਰਕਸ ਦਿੱਤੇ ਹੈ, ਉਹਦੇ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਮੈਨੀਫੈਸਟੋ ਆ, ਸਾਨੂੰ ਜਿਹੜੀ ਵੀ ਸਰਕਾਰ ਆਵੇ, ਬਟ ਐਟਲੀਸਟ ਆ ਮੈਨੀਫੈਸਟੋ ਦੇ ਜਿਹੜੇ ਪੁਆਇੰਟਸ ਆ, ਇਹ ਡੈਫੀਨੇਟਲੀ ਕੰਸੀਡਰ ਕਰੇ। ਇਹਦੇ 'ਚ ਇੱਕ ਹੈਗਾ, Indian mission should work as catalyst to support M S M E। ਮਤਲਬ ਜਿਹੜੇ ਆਪਣੇ ਐਮਬੈਸੀਜ਼ ਹੈ ਐਂਡ ਕਾਉਂਸਲੇਟਸ ਨੇ ਸਾਰੇ ਕੰਟਰੀਜ਼ 'ਚ, ਚਾਹੇ ਯੂਰਪ ਆ, ਯੂ ਐਸ, ਕੈਨੇਡਾ, ਜਿੱਥੇ ਵੀ ਨੇ, ਉਹ ਜਿਹੜੇ ਕਮਰਸ਼ੀਅਲ ਐਕਟੀਵਿਟੀਜ਼ ਹੈ ਅ, ਉਹਨੂੰ ਵੀ ਸਪੋਰਟ ਕਰਨ, ਐਨਹੈਂਸ ਕਰਨ। ਜੇ ਕੋਈ ਐਕਸਪੋਰਟਰ ਨੂੰ ਕੋਈ ਸਪੋਰਟ ਦੀ ਲੋੜ ਆ, it could be even a delayed payment or any related matter, marketing, ਕੋਈ ਕੰਪਲਾਈਂਸ ਰਿਲੇਟਡ ਐਸਪੈਕਟਸ ਵੀ ਹੋ ਸਕਦੇ, ਉਹ ਇੰਡੀਅਨ ਮਿਸ਼ਨਸ ਜ਼ਰੂਰ ਐਜ਼ ਅ ਕੈਟਲਿਸਟ ਬਣਨ ਔਰ ਸਪੋਰਟ ਕਰਨ। ਸੋ ਇਹ ਇੱਕ ਮੈਨੀਫੈਸਟੋ ਦਾ ਬੜਾ ਇੱਕ ਪੁਆਇੰਟ, ਸਟਰੋਂਗ ਪੁਆਇੰਟ ਆ ਜਿਹੜਾ ਕੰਸੀਡਰ ਕੀਤਾ ਜਾਣਾ ਚਾਹੀਦਾ।
ਸਰ, ਇੰਡਸਟਰੀ ਰਿਗਾਰਡਿੰਗ ਵੀ ਕੋਈ ਮੰਗ, ਲੋਕਲ ਇੰਡਸਟਰੀ ਕਰਕੇ ਵੀ ਰੋਕੀ ਗਈ?
ਦੇਖੋ, ਇਹ ਪਾਲਿਸੀ ਮੈਟਰ ਹੈ, ਇਹਦੇ ਤੇ ਨੈਸ਼ਨਲ ਪਾਲਿਸੀ ਬਣਨੀ ਹੈ।
ਹਾਂਜੀ।
ਇਹ ਜਿੰਨੇ ਅੱਜ ਦੇ ਪੁਆਇੰਟ ਹੈ, ਅਸੀਂ ਨੈਸ਼ਨਲ ਪਾਲਿਸੀ ਬਾਰੇ ਦੱਸੇ ਆ ਜਾਂ ਨੈਸ਼ਨਲ ਮੈਨੀਫੈਸਟੋ ਤੇ, ਇਹ ਤੇ ਪੰਜਾਬ ਸਰਕਾਰ ਦਾ ਕੋਈ ਪੁਆਇੰਟ ਰੈਲੀਵੈਂਟ ਨਹੀਂ ਹੈਗਾ ਅੱਜ ਦਾ।
ਤੇ ਲੋਕਲ ਇੰਡਸਟਰੀ ਲਈ ਕੋਈ ਮਤਲਬ ਸਾਰੇ ਨੈਸ਼ਨਲ ਦੀ ਗੱਲ ਕੀਤੀ ਹੈ, ਲੋਕਲ ਦੀ
ਸਾਰੀ ਇੰਡਸਟਰੀ ਦੀ ਗੱਲ ਹੈ, ਪਰ ਨੈਸ਼ਨਲ ਨਾਲ ਜੁੜੀ, ਮੈਨੀਫੈਸਟੋ ਨਾਲ ਰਿਲੇਟਡ।
ਨੈਸ਼ਨਲ ਮੀਟਿੰਗ ਕੀਤੀ ਗਈ।
ਚਲੋ, ਅੱਜ ਸਭ ਤੋਂ ਪਹਿਲਾਂ ਇੱਕ ਮਿੰਟ ਯਾਰ, ਪਲੀਜ਼ ਸਾਇਲੈਂਸ। ਔਰ ਅੱਜ ਜਿਹੜੀ ਇਹ ਮੀਟਿੰਗ ਕੀਤੀ ਗਈ ਸਾਡੀ ਚੈਂਬਰ ਦੀ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਹੈ, ਇਹਦੇ ਖਾਸ ਤੌਰ ਤੇ ਜਿਹੜਾ ਇਲੈਕਸ਼ਨ ਆ ਰਹੀ ਹੈ ਉਹਦੇ ਮੈਨੀਫੈਸਟੋ ਬਾਰੇ ਮੀਟਿੰਗ ਕੀਤੀ ਗਈ ਹੈ, ਕਿਉਂਕਿ ਜੇ ਮੈਨੀਫੈਸਟੋ ਸਟਰੋਂਗ ਹੋਏਗਾ। ਇੱਕ ਅਸੀਂ ਇਹ ਡਿਮਾਂਡ ਕਰਦੇ ਹਾਂ ਵੀ ਜਿਹੜਾ ਮੈਨੀਫੈਸਟੋ ਹੈ, ਜਿਹੜੀ ਵੀ ਪਾਰਟੀ ਉਹ ਇਸ਼ੂ ਕਰਦੀ ਹੈ, it should be a legal document. ਜੋ ਮੈਨੀਫੈਸਟੋ 'ਚ ਕਿਹਾ ਜਾਵੇ ਉਹ ਪਾਰਟੀ ਪੂਰੀ ਕਰੇ, ਚਾਹੇ ਕੋਈ ਵੀ ਪਾਰਟੀ ਹੈ। ਇਹ ਇੱਕ ਬੜਾ ਇੰਪੋਰਟੈਂਟ ਪੁਆਇੰਟ ਹੈ ਔਰ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਔਰ ਸੁਪਰੀਮ ਆਨਰੇਬਲ ਸੁਪਰੀਮ ਕੋਰਟ ਨੂੰ ਇਹ ਲਿਖ ਕੇ ਵੀ ਭੇਜ ਰਹੇ ਹਾਂ ਵੀ ਜਿਹੜਾ ਵੀ ਕੋਈ ਮੈਨੀਫੈਸਟੋ ਜਿਹੜੇ ਵੀ ਪੁਆਇੰਟ ਹੈ ਉਹ ਲੀਗਲਾਈਜ਼ ਹੋਣੇ ਚਾਹੀਦੇ, ਨਾਲ ਉਹਦਾ ਬਜਟ ਹੋਣਾ ਚਾਹੀਦਾ ਵੀ ਇਹਨੂੰ ਅਸੀਂ ਪੂਰਾ ਕਿਵੇਂ ਕਰਾਂਗੇ। ਜੇ ਬਜਟ ਹੀ ਨਹੀਂ, ਅਸੀਂ ਪਾਰਟੀਆਂ ਵਾਅਦੇ ਕਰਕੇ ਕਈ ਵਾਰ ਉਹ ਵਾਅਦੇ ਪੂਰੇ ਨਹੀਂ ਹੁੰਦੇ। ਔਰ ਮੇਨ ਸਾਡਾ ਇਹੀ ਪੁਆਇੰਟ ਹੈ।
ਜਿਹੜੇ ਪੁਆਇੰਟ ਹੈ, ਮੇਰੇ ਦੋਸਤ ਇੱਕ ਇੱਕ ਕਰਕੇ ਤੁਹਾਨੂੰ ਦੱਸਣਗੇ। ਭੋਗਲ ਸਾਹਿਬ ਕੁਝ ਪੁਆਇੰਟ ਦੱਸਣਗੇ। ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਨੀ ਸੇਠੀ, ਸੀ ਏ ਸੀ ਯੂ ਤੋਂ ਜਨਰਲ ਸੈਕਟਰੀ। ਅਸੀਂ ਤਰਤਾਲੀ ਬੀ ਬਾਰੇ ਕਹਿਣਾ ਚਾਹੁੰਦੇ ਹਾਂ ਗੌਰਮੈਂਟ ਨੂੰ ਕਿ ਇੱਕ ਤਾਂ ਇਹਨੂੰ ਇੱਕ ਸਾਲ ਲਈ ਐਕਸਟੈਂਡ ਕੀਤਾ ਜਾਵੇ ਅਤੇ ਇੱਕ ਇਹਨੂੰ ਜਿਹਦੇ ਇਹਦੇ ਵਿੱਚ ਪ੍ਰੋਵੀਜ਼ਨ ਦਿੱਤਾ ਜਾਵੇ ਕਿ ਜਾਂ ਤਾਂ ਦੋਨਾਂ ਪਾਰਟੀਆਂ ਦਾ ਆਪਸ 'ਚ ਸਾਈਨ ਐਗਰੀਮੈਂਟ ਜਿਹੜਾ ਹੋਇਆ ਜਾਏ, ਉਹ ਵੈਲਿਡ ਹੈ ਹੋਵੇ ਜਿਹੜਾ ਵੀ ਹੈ, ਕਿ ਪੰਤਾਲੀ ਦਿਨ ਜਾਂ ਸੱਠ ਦਿਨ ਜਾਂ ਨੱਬੇ ਦਿਨ ਦਾ। ਨਹੀਂ ਤਾਂ ਇਸ ਤੋਂ ਬਗੈਰ ਐਮ ਐਸ ਐਮ ਈ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਊਗੀ। ਜੇ ਛੋਟੇ ਮੈਨੂਫੈਕਚਰ ਹੈ, ਕਈ ਬੜੇ ਮੈਨੂਫੈਕਚਰ ਛੋਟੇ ਮੈਨੂਫੈਕਚਰ ਨੂੰ ਕਹਿਣਗੇ ਕਿ ਆਪਣਾ ਸਰਟੀਫਿਕੇਟ ਵਾਪਸ ਕਰੋ, ਐਮ ਐਸ ਐਮ ਈ cancel ਕਰਾਓ, ਜਾਂ ਇੱਕ ਇੱਕ ਫਰਮ ਚੱਲਦੀ ਹੈ, ਤੁਸੀਂ ਇੱਕ ਇੱਕ ਦੋ ਦੋ ਫਰਮਾਂ ਹੋਰ ਖੋਲ੍ਹ ਲਓ। ਇਹ ਚੀਜ਼ ਦੀ ਬਹੁਤ ਪ੍ਰੋਬਲਮ ਆਊਗੀ ਕਿਉਂਕਿ ਹਾਲੇ ਕਲੈਰਿਟੀ ਨਹੀਂ ਇੰਨੀ ਜ਼ਿਆਦਾ ਹੈਗੀ ਹੈ। ਇਸ ਲਈ ਇਹਨੂੰ ਇੱਕ ਸਾਲ ਲਈ ਜ਼ਰੂਰ ਡੈਫਰ ਕੀਤਾ ਜਾਵੇ।
ਜਿਹੜੀ ਇੰਡਸਟਰੀ ਹੈ ਸਾਡੀ, ਖਾਸ ਕਰ ਛੋਟੀ ਇੰਡਸਟਰੀ, ਅਗਰ ਉਹਨੇ ਕੋਈ ਡਿਵੈਲਪਮੈਂਟ ਕਰਨੀ ਹੈ ਜਾਂ ਨਵੀਂ ਮਸ਼ੀਨਰੀ ਲੈਣੀ ਹੈ ਜਾਂ ਕੋਈ ਲੇਟੈਸਟ ਟੈਕਨੋਲੋਜੀ ਉਹਨੇ ਅਪਗ੍ਰੇਡ ਕਰਨੀ ਹੈ, ਉਹਦੇ ਵਾਸਤੇ ਗੌਰਮੈਂਟ ਦਾ ਕੋਈ ਪ੍ਰੋਵੀਜ਼ਨ ਨਹੀਂ। ਉਹਨੂੰ ਰੇਟ ਆਫ ਇੰਟਰਸਟ ਉਨਾ ਹੀ ਮੰਗਦੇ ਆ ਜਿੰਨਾ ਆਮ ਮੰਗਦੇ ਆ ਮਸ਼ੀਨਰੀ ਦੇ। ਮੇਰੀ ਬੇਨਤੀ ਇਹ ਆ ਕਿ ਇਹ ਮੈਨੀਫੈਸਟੋ ਦੇ ਵਿੱਚ ਸੈਂਟਰਲ ਗੌਰਮੈਂਟ ਕਰੇ, ਕੋਈ ਸਕੀਮ ਐਸੀ ਲਾਵੇ ਕਿ ਐਮ ਐਸ ਐਮ ਈ ਨੂੰ, ਛੋਟੇ ਉਦਯੋਗਾਂ ਵਾਸਤੇ ਰੇਟ ਆਫ ਇੰਟਰਸਟ ਜਿਹੜਾ ਉਹਨੂੰ ਬਹੁਤ ਘੱਟ ਰੇਟ 'ਤੇ ਮਿਲਣਾ ਚਾਹੀਦਾ, ਤਾਂ ਕਿ ਉਹਦੀ ਟੈਕਨੋਲੋਜੀ ਅਪਗ੍ਰੇਡ ਕਰ ਸਕੇ ਔਰ ਆਪਣੀ ਮਸ਼ੀਨਰੀ ਵਧਾ ਸਕੇ। Thank.